ਸ਼ੁਭਕਰਨ ਸਿੰਘ ਨੂੰ ਮਿਲਿਆ ਸ਼ਹੀਦ ਦਾ ਦਰਜਾ, ਪੰਜਾਬ ਸਰਕਾਰ ਵੱਲੋਂ 1 ਕਰੋੜ ਅਤੇ ਸਰਕਾਰੀ ਨੌਕਰੀ ਦਾ ਐਲਾਨ। ਸੋ ਦੱਸ ਦਈਏ ਕਿ ਕਿਸਾਨਾਂ ਦੇ ਦਿੱਲੀ ਚਲੋ ਮਾਰਚ ਦੌਰਾਨ ਖਨੌਰੀ ਬਾਰਡਰ ਉੱਤੇ ਜਾਨ ਗਵਾਉਣ ਵਾਲਾ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਨੂੰ ਪੰਜਾਬ ਸਰਕਾਰ ਵੱਲੋਂ ਸ਼ਹੀਦ ਦਾ ਦਰਜਾ ਦਿੱਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਰਿਵਾਰ ਨੂੰ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਅਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਵਿਰੁੱਧ ਕਾਰਵਾਈ ਦਾ ਵੀ ਭਰੋਸਾ ਦਿੱਤਾ ਹੈ। ਮੁੱਖ ਮੰਤਰੀ ਨੇ ਟਵੀਟ ਕਰਦਿਆਂ ਕਿਹਾ ਕਿ ਖਨੌਰੀ ਬਾਰਡਰ ਤੇ ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋਏ ਨੌਜਵਾਨ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਦੋਸ਼ੀਆਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ। ਫਰਜ਼ ਨਿਭਾ ਰਿਹਾ ਹਾਂ। ਦਾਦਾ ਹਿੰਮਤ ਸਿੰਘ ਦੇਸ਼ ਲਈ ਫੌਜੀ ਬਣ ਲੜਿਆ ਤੇ ਪੋਤਾ ਸ਼ੁਭਕਰਨ ਸਿੰਘ ਨੇ ਅੰਨਦਾਤੇ ਲਈ ਸ਼ਹੀਦੀ ਪਾਈ। ਖਨੌਰੀ ਬਾਰਡਰ ਤੇ ਕਿਸਾਨਾਂ ਹਿੱਤਾਂ ਲਈ ਸ਼ਹੀਦ ਹੋਏ ਸ਼ੁਭਕਰਨ ਸਿੰਘ ਦੇ ਘਰ ਅੱਜ ਉਸ ਦੇ ਪਿੰਡ ਵੱਲੋਂ ਦੀ ਫਿਜ਼ਾ ਘੋਰ ਉਦਾਸ ਹੈ। ਅਫਸੋਸ ਅਤੇ ਹਮਦਰਦੀ ਕਰਨ ਵਾਲਿਆਂ ਦਾ ਤਾਂਤਾ ਨਹੀਂ ਟੁੱਟ ਰਿਹਾ। ਦੁੱਖ ਸਾਂਝਾ ਕਰਨ ਆਏ ਲੋਕ ਗੱਲਾਂ ਕਰਦੇ ਹਨ ਕਿ ਸ਼ੁਭਕਰਨ ਦਾ ਦਾਦਾ ਹਿੰਮਤ ਸਿੰਘ ਫੌਜ ਵਿੱਚ ਭਰਤੀ ਹੋ ਕੇ ਦੇਸ਼ ਲਈ ਇੱਜ਼ਤ ਆਬਰੂ ਲਈ ਡਟਿਆ ਰਿਹਾ ਤੇ ਦਾਦੇ ਦਾ ਪੋਤਾ ਖੁਦ ਸ਼ੁਭਕਰਨ ਸਿੰਘ ਅੰਤਰਰਾਜੀ ਹੱਦਾਂ ਤੇ ਅੰਨਦਾਤੇ ਦੀ ਖਾਤਰ ਮਹਿਜ਼ 21 ਸਾਲਾਂ ਵਿੱਚ ਕੁਰਬਾਨ ਹੋ ਗਿਆ। ਜੈ ਜਵਾਨ ਜੈ ਕਿਸਾਨ ਦਾ ਪ੍ਰਤੀਕ ਬਣ ਗਿਆ ਹੈ ਸ਼ੁਭਕਰਨ ਦਾ ਘਰ। ਸ਼ੁਭ ਦੀ ਮੌਤ ਪਰਿਵਾਰ ਲਈ ਆਫਤ ਬਣੀ ਹੈ। ਸ਼ੁਭ ਅਜੇ ਪ੍ਰਾਇਮਰੀ ਦਾ ਹੀ ਵਿਦਿਆਰਥੀ ਸੀ ਕਿ ਮਾਂ ਬਲਵਿੰਦਰ ਕੌਰ ਦਾ ਸਾਇਆ ਉੱਠ ਗਿਆ। ਦੋ ਭੈਣਾਂ ਦਾ ਭਰਾ ਸ਼ੁਭਕਰਨ ਸਿੰਘ ਦੀ ਪੜ੍ਹਨ ਦੀ ਤਾਂਘ ਵੀ ਘਰ ਦੀ ਗੁਰਬਤ ਅਤੇ ਕਬੀਲਦਾਰੀ ਨੇ ਜੰਬੀ ਰੱਖ ਤੇ 10ਵੀਂ ਪੜ੍ਹਾਈ ਹੀ ਸਕੂਲ ਤਿਆਗਣਾ ਪਿਆ। ਕਬੀਲਦਾਰੀ ਰਫਾ ਕਰਨ ਲਈ 2.5 ਏਕੜ ਭੋਈ 'ਚ ਪਿਓ ਅਤੇ ਦਾਦੇ ਨਾਲ ਮਿੱਟੀ ਨਾਲ ਮਿੱਟੀ ਹੋਇਆ ਸ਼ੁਭਕਰਨ ਸਿੰਘ, ਪਰ 5 ਵਰ੍ਹੇ ਪਹਿਲਾਂ ਵੱਡੀ ਭੈਣ ਜਸਪ੍ਰੀਤ ਕੌਰ ਦੇ ਹੱਥ ਪੀਲੇ ਕਰਨ ਵੇਲੇ ਅੱਧੀ ਜ਼ਮੀਨ ਗਹਿਣੇ ਹੋ ਗਈ। ਪਰਿਵਾਰ ਸਿਰ ਪਿੰਡ ਦੀ ਬੈਂਕ ਸਮੇਤ ਕੁੱਲ 18 ਲੱਖ ਰੁਪਏ ਦਾ ਕਰਜ਼ਾ ਹੈ। ਵੱਡੀ ਭੈਣ ਜਸਪ੍ਰੀਤ ਕੌਰ ਦੇ ਨਾਲ ਬੈਠੀ ਉਸ ਦੀ ਛੋਟੀ ਭੈਣ ਨੇ ਦੱਸਿਆ ਕਿ 13 ਫਰਵਰੀ ਨੂੰ 2 ਦਿਨਾਂ ਲਈ ਜਾਣ ਨੂੰ ਕਹਿ ਕੇ ਉਸ ਦਾ ਭਰਾ ਘਰੋਂ ਰਵਾਨਾ ਹੋਇਆ ਸੀ, ਪਰ ਉਹ ਮੁੜ ਨਹੀਂ ਆਇਆ। ਉਸ ਨੂੰ ਇਸ ਗੱਲ ਦਾ ਡਾਢਾ ਝੋਰਾ ਹੈ। ਉਸ ਨੂੰ ਇਹ ਵੀ ਝੋਰਾ ਸੀ ਕਿ ਬਾਰਡਰ ਉੱਤੇ ਗਿਆ ਉਸ ਦਾ ਭਰਾ ਫੋਨ ਵੀ ਨਹੀਂ ਅਟੈਂਡ ਕਰਦਾ, ਕਿਉਂਕਿ ਉਸ ਨੂੰ ਖਦਸ਼ਾ ਸੀ ਕਿ ਗੱਲ ਕੀਤੀ ਤਾਂ ਪਰਿਵਾਰ ਵਾਲੇ ਘਰ ਆਉਣ ਨੂੰ ਨਾ ਕਹਿ ਦੇਣ। ਉਹ ਬੀਕੇਯੂ ਸਿੱਧੂਪੁਰ ਜਥੇਬੰਦੀ ਦਾ ਕਾਰਕੁਨ ਸੀ। ਜਥੇਬੰਦੀ ਵੱਲੋਂ ਘਰ ਦੀ ਕੰਧ ਤੇ ਟੰਗਿਆ ਸ਼ੁਭਕਰਨ ਦੀ ਫੋਟੋ ਵਾਲਾ ਬੋਰਡ ਵੀ ਇਸ ਗੱਲ ਦੀ ਹਾਮੀ ਭਰਦਾ ਹੈ। ਮ੍ਰਿਤਕ ਕਿਸਾਨ ਦੀ ਚਾਚੀ ਛਿੰਦਰਪਾਲ ਨੇ ਕਿਹਾ ਕਿ 9 ਮਹੀਨੇ ਪੇਟ 'ਚ ਪਾਲ ਕੇ ਪੁੱਤ ਨੂੰ ਜਨਮ ਦੇਣ ਸਮੇਂ ਪਰਿਵਾਰ ਦੇ ਅਨੇਕਾਂ ਸੁਪਨੇ ਹੁੰਦੇ ਹਨ, ਜੋ ਹੁਣ ਚੂਰ-ਚੂਰ ਹੋ ਗਏ ਹਨ। ਉਹਨਾਂ ਨੇ ਕਿਹਾ ਕਿ ਮੇਰਾ ਭਤੀਜਾ ਜਾਬਰ ਹਾਕਮਾਂ ਦੀ ਜਾਬਰ ਨੀਤੀਆਂ ਨੇ ਖਾ ਲਿਆ। ਪਰਿਵਾਰ ਨੇ ਇਹ ਵੀ ਦੱਸਿਆ ਕਿ ਸ਼ੁਭਕਰਨ ਸਿੰਘ ਦਾ ਸੁਪਨਾ ਸੀ ਕਿ ਉਹ ਛੋਟੀ ਭੈਣ ਗੁਰਪ੍ਰੀਤ ਕੌਰ ਦਾ ਚੰਗਾ ਵਿਆਹ ਕਰੇਗਾ, ਨਵਾਂ ਘਰ ਪਾਏਗਾ, ਪਰ ਇੱਕ ਵਾਰ ਤਾਂ ਸਭ ਕੁਝ ਅਧੂਰਾ ਹੀ ਰਹਿ ਗਿਆ। ਚੁੱਪ ਗੁੜੁੱਪ ਹੋਏ ਘਰ ਦੇ ਕੋਲੇ ਨਾਲ ਢੂਹ ਲਾਈ ਬੈਠਾ ਬਜ਼ੁਰਗ ਪਿਤਾ ਚਰਨਜੀਤ ਸਿੰਘ ਨੂੰ ਲੱਗ ਰਿਹਾ ਸੀ ਕਿ ਬੁੱਢੇ ਉਮਰ ਹੁਣ ਉਸ ਦੀ ਡਗੋਰੀ ਕੌਣ ਬਣੇਗਾ। ਜਵਾਨ ਧੀ ਬੇਗਾਨੇ ਘਰ ਤੋਰਨ ਦਾ ਵੱਡਾ ਬੋਝ ਵੀ ਚਰਨਜੀਤ ਦੇ ਚਿਹਰੇ ਉੱਤੇ ਉਦਾਸ ਕਰ ਰਿਹਾ ਸੀ। ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੀ ਮੰਗ ਸੀ ਕਿ ਪੰਜਾਬ ਸਰਕਾਰ ਸ਼ੁਭਕਰਨ ਸਿੰਘ ਨੂੰ ਸ਼ਹੀਦੀ ਐਲਾਨ ਕੇ 1 ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰੇ।
ਅਤੇ ਸ਼ਹੀਦ ਵਾਲੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ ਅਤੇ ਸਾਰੇ ਕਰਜ਼ੇ ਤੇ ਲੀਕ ਵੀ ਫੇਰੇ। ਸੋ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਕਿਸਾਨ ਦੇ ਦਿੱਲੀ ਚਲੋ ਮਾਰਚ ਦੌਰਾਨ ਬਾਰਡਰ ਉੱਤੇ ਜਾਨ ਗਵਾਉਣ ਵਾਲੇ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਨੂੰ ਪੰਜਾਬ ਸਰਕਾਰ ਵੱਲੋਂ ਸ਼ਹੀਦੀ ਦਾ ਦਰਜਾ ਦਿੱਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੋਸ਼ੀਆਂ ਵਿਰੁੱਧ ਕਾਰਵਾਈ ਕਰਨ ਦਾ ਵੀ ਭਰੋਸਾ ਦਿੱਤਾ ਹੈ। ਮੁੱਖ ਮੰਤਰੀ ਨੇ ਟਵੀਟ ਕਰਦਿਆਂ ਕਿਹਾ ਕਿ ਖਨੌਰੀ ਬਾਰਡਰ ਤੇ ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋਏ ਨੌਜਵਾਨ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਅਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਦੋਸ਼ੀਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਫਰਜ਼ ਨਿਭਾ ਰਿਹਾ ਹਾਂ। ਦਾਦਾ ਹਿੰਮਤ ਸਿੰਘ ਦੇਸ਼ ਲਈ ਫੌਜੀ ਬਣ ਲੜਿਆ ਤੇ ਪੋਤਾ ਸ਼ੁਭਕਰਨ ਸਿੰਘ ਨੇ ਅੰਨਦਾਤੇ ਲਈ ਸ਼ਹੀਦੀ ਪਾਈ। ਖਨੌਰੀ ਬਾਰਡਰ ਤੇ ਕਿਸਾਨੀ ਹਿੱਤਾਂ ਲਈ ਸ਼ਹੀਦ ਹੋਏ ਸ਼ੁਭਕਰਨ ਸਿੰਘ ਦੇ ਘਰ ਅਤੇ ਉਸ ਦੇ ਪਿੰਡ ਬੋਲੋ ਵਿੱਚ ਫਿਜ਼ਾ ਘੋਰ ਉਦਾਸ ਹੈ। ਅਫਸੋਸ ਅਤੇ ਹਮਦਰਦੀ ਕਰਨ ਵਾਲਿਆਂ ਦਾ ਤਾਂਤਾ ਨਹੀਂ ਟੁੱਟ ਰਿਹਾ। ਦੁੱਖ ਸਾਂਝਾ ਕਰਨ ਆਏ ਲੋਕ ਗੱਲਾਂ ਕਰਦੇ ਹਨ ਕਿ ਸ਼ੁਭਕਰਨ ਦਾ ਦਾਦਾ ਹਿੰਮਤ ਸਿੰਘ ਫੌਜ ਵਿੱਚ ਭਰਤੀ ਹੋ ਕੇ ਦੇਸ਼ ਲਈ ਇੱਜ਼ਤ ਆਬਰੂ ਲਈ ਡਟਿਆ ਰਿਹਾ, ਜੋ ਕਿ ਹੁਣ ਨਹੀਂ ਰਿਹਾ, ਤੇ ਦਾਦੇ ਦਾ ਪੋਤਾ ਖੁਦ ਸ਼ੁਭਕਰਨ ਸਿੰਘ ਅੰਤਰਰਾਜੀ ਹੱਦਾਂ ਤੇ ਅੰਨਦਾਤੇ ਦੀ ਖਾਤਰ ਮਹਿਜ਼ 21 ਸਾਲਾਂ ਵਿੱਚ ਹੀ ਕੁਰਬਾਨ ਹੋ ਗਿਆ। ਜੈ ਜਵਾਨ ਜੈ ਕਿਸਾਨ ਦਾ ਪ੍ਰਤੀਕ ਬਣ ਗਿਆ ਹੈ ਸ਼ੁਭਕਰਨ ਸਿੰਘ ਦਾ ਘਰ। ਸ਼ੁਭ ਦੀ ਮੌਤ ਪਰਿਵਾਰ ਲਈ ਆਫਤ ਬਣ ਆਈ ਹੈ। ਸ਼ੁਭ ਅਜੇ ਪ੍ਰਾਇਮਰੀ ਦਾ ਹੀ ਵਿਦਿਆਰਥੀ ਸੀ ਕਿ ਮਾਂ ਬਲਜਿੰਦਰ ਕੌਰ ਦਾ ਸਾਇਆ ਉੱਠ ਗਿਆ। ਦੋ ਭੈਣਾਂ ਦਾ ਭਰਾ ਸੀ। ਸ਼ੁਭਕਰਨ ਸਿੰਘ ਦੀ ਪੜ੍ਹਨ ਦੀ ਤਾਂਘ ਵੀ ਘਰ ਦੀ ਗੁਰਬਤ ਅਤੇ ਕਬੀਲਦਾਰੀ ਨੇ ਝੋਂਬੀ ਰੱਖੀ ਤੇ 10ਵੀਂ ਪੜ੍ਹਦਿਆਂ ਹੀ ਸਕੂਲ ਤਿਆਗਣਾ ਪਿਆ। ਕਬੀਲਦਾਰੀ ਰਫਾ ਕਰਨ ਲਈ 2.5 ਏਕੜ ਜ਼ਮੀਨ ਤੋਂ ਪਿਓ ਅਤੇ ਦਾਦੇ ਨਾਲ ਮਿੱਟੀ ਨਾਲ ਮਿੱਟੀ ਹੋਏ ਸ਼ੁਭਕਰਨ ਸਿੰਘ, ਪਰ 5 ਵਰ੍ਹੇ ਪਹਿਲਾਂ ਵੱਡੀ ਭੈਣ ਜਸਪ੍ਰੀਤ ਕੌਰ ਦੇ ਹੱਥ ਪੀਲੇ ਕਰਨ ਵੇਲੇ ਅੱਧੀ ਜ਼ਮੀਨ ਗਹਿਣੇ ਹੋ ਗਈ। ਪਰਿਵਾਰ ਸਿਰ ਪਿੰਡ ਦੀ ਬੈਂਕ ਸਮੇਤ ਕੁੱਲ 18 ਲੱਖ ਰੁਪਏ ਦਾ ਕਰਜ਼ਾ ਹੈ। ਵੱਡੀ ਭੈਣ ਜਸਪ੍ਰੀਤ ਕੌਰ ਦੇ ਨਾਲ ਬੈਠੀ ਉਸ ਦੀ ਭੈਣ ਨੇ ਦੱਸਿਆ ਕਿ 13 ਫਰਵਰੀ ਨੂੰ 2 ਦਿਨਾਂ ਲਈ ਜਾਣ ਨੂੰ ਕਹਿ ਕੇ ਉਸ ਦਾ ਭਰਾ ਘਰੋਂ ਰਵਾਨਾ ਹੋਇਆ ਸੀ, ਪਰ ਉਹ ਮੁੜ ਨਹੀਂ ਆਇਆ। ਉਸ ਨੂੰ ਇਸ ਗੱਲ ਦਾ ਢਾਵਾ ਝੋਰਾ ਸੀ। ਉਸ ਨੂੰ ਇਹ ਵੀ ਝੋਰਾ ਸੀ ਕਿ ਬਾਰਡਰ ਉੱਤੇ ਗਿਆ ਉਸ ਦਾ ਭਰਾ ਫੋਨ ਵੀ ਨਹੀਂ ਅਟੈਂਡ ਕਰਦਾ, ਕਿਉਂਕਿ ਉਸ ਨੂੰ ਖਦਸ਼ਾ ਕਿ ਗੱਲ ਕੀਤੇ ਤਾਂ ਪਰਿਵਾਰ ਵਾਲੇ ਮੈਨੂੰ ਵਾਪਸ ਘਰ ਆਉਣ ਲਈ ਕਹਿਣਗੇ। ਉਹ ਬੀਕੇਯੂ ਸਿੱਧੂਪੁਰ ਜਥੇਬੰਦੀ ਦਾ ਕਾਰਕੁਨ ਸੀ। ਜਥੇਬੰਦੀ ਵੱਲੋਂ ਘਰ ਦੀ ਕੰਧ ਤੇ ਟੰਗਿਆ ਸ਼ੁਭਕਰਨ ਸਿੰਘ ਦੀ ਫੋਟੋ ਵਾਲਾ ਬੋਰਡ ਵੀ ਇਸ ਗੱਲ ਦੀ ਹਾਮੀ ਭਰਦਾ ਹੈ। ਮ੍ਰਿਤਕ ਕਿਸਾਨ ਦੀ ਚਾਚੀ ਸ਼ਿੰਦਰ ਕੌਰ ਨੇ ਕਿਹਾ ਕਿ 9 ਮਹੀਨੇ ਪੇਟ 'ਚ ਪਾਲ ਕੇ ਪੁੱਤ ਨੂੰ ਜਨਮ ਦੇਣ ਸਮੇਂ ਪਰਿਵਾਰ ਦੇ ਅਨੇਕਾਂ ਸੁਪਨੇ ਹੁੰਦੇ ਹਨ, ਜੋ ਕਿ ਹੁਣ ਚੂਰ-ਚੂਰ ਹੋ ਚੁੱਕੇ ਹਨ। ਉਹਨਾਂ ਕਿਹਾ ਕਿ ਮੇਰਾ ਭਤੀਜਾ ਜਾਬਰ ਹਾਕਮਾਂ ਦੀ ਜਾਬਰ ਨੀਤੀਆਂ ਨੇ ਖਾ ਲਿਆ। ਪਰਿਵਾਰ ਨੇ ਇਹ ਵੀ ਦੱਸਿਆ ਕਿ ਸ਼ੁਭਕਰਨ ਸਿੰਘ ਦਾ ਸੁਪਨਾ ਸੀ ਕਿ ਉਹ ਛੋਟੀ ਭੈਣ ਗੁਰਪ੍ਰੀਤ ਕੌਰ ਦਾ ਚੰਗਾ ਵਿਆਹ ਕਰੇਗਾ, ਨਵਾਂ ਘਰ ਪਾਵੇਗਾ, ਪਰ ਇੱਕ ਵਾਰ ਤਾਂ ਸਭ ਕੁਝ ਅਧੂਰਾ ਹੀ ਰਹਿ ਗਿਆ। ਚੁੱਪ ਗੜੁੱਪ ਹੋਏ ਘਰ ਦੇ ਕੋਲੇ ਨਾਲ ਢੋਂ ਲਾਈ ਬੈਠੇ ਬਜ਼ੁਰਗ ਪਿਤਾ ਚਰਨਜੀਤ ਸਿੰਘ ਨੂੰ ਲੱਗ ਰਿਹਾ ਸੀ ਕਿ ਬੁੱਢੇ ਉਮਰੇ ਹੁਣ ਉਸ ਦੀ ਡਗੋਰੀ ਕੌਣ ਬਣੇਗਾ। ਜਵਾਨ ਧੀ ਬੇਗਾਨੇ ਘਰ ਤੋਰਨ ਦਾ ਵੱਡਾ ਬੋਝ ਵੀ ਚਰਨਜੀਤ ਸਿੰਘ ਦੇ ਚਿਹਰੇ ਉੱਤੇ ਉਦਾਸ ਕਰ ਰਿਹਾ ਸੀ।
ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੀ ਮੰਗ ਸੀ ਕਿ ਪੰਜਾਬ ਸਰਕਾਰ ਸ਼ੁਭਕਰਨ ਸਿੰਘ ਨੂੰ ਸ਼ਹੀਦ ਐਲਾਨ ਕੇ 1 ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰੇ ਅਤੇ ਸ਼ਹੀਦੀ ਵਾਲੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ ਅਤੇ ਸਾਰੇ ਕਰਜ਼ੇ ਤੇ ਵੀ ਲੀਕ ਫੇਰੇ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ। ਭਰਾ ਸ਼ੁਭਕਰਨ ਸਿੰਘ ਦੀ ਪੜ੍ਹਨ ਦੀ ਤਾਂਘ ਵੀ ਘਰ ਦੀ ਗੁਰਬਤ ਅਤੇ ਕਬੀਲਦਾਰੀ ਨੇ ਜੰਬੀ ਰੱਖ ਤੇ 10ਵੀਂ ਪੜ੍ਹਾਈ ਹੀ ਸਕੂਲ ਤਿਆਗਣਾ ਪਿਆ। ਕਬੀਲਦਾਰੀ ਰਫਾ ਕਰਨ ਲਈ 2.5 ਏਕੜ ਭੋਈ 'ਚ ਪਿਓ ਅਤੇ ਦਾਦੇ ਨਾਲ ਮਿੱਟੀ ਨਾਲ ਮਿੱਟੀ ਹੋਇਆ ਸ਼ੁਭਕਰਨ ਸਿੰਘ, ਪਰ 5 ਵਰ੍ਹੇ ਪਹਿਲਾਂ ਵੱਡੀ ਭੈਣ ਜਸਪ੍ਰੀਤ ਕੌਰ ਦੇ ਹੱਥ ਪੀਲੇ ਕਰਨ ਵੇਲੇ ਅੱਧੀ ਜ਼ਮੀਨ ਗਹਿਣੇ ਹੋ ਗਈ। ਪਰਿਵਾਰ ਸਿਰ ਪਿੰਡ ਦੀ ਬੈਂਕ ਸਮੇਤ ਕੁੱਲ 18 ਲੱਖ ਰੁਪਏ ਦਾ ਕਰਜ਼ਾ ਹੈ। ਵੱਡੀ ਭੈਣ ਜਸਪ੍ਰੀਤ ਕੌਰ ਦੇ ਨਾਲ ਬੈਠੀ ਉਸ ਦੀ ਛੋਟੀ ਭੈਣ ਨੇ ਦੱਸਿਆ ਕਿ 13 ਫਰਵਰੀ ਨੂੰ 2 ਦਿਨਾਂ ਲਈ ਜਾਣ ਨੂੰ ਕਹਿ ਕੇ ਉਸ ਦਾ ਭਰਾ ਘਰੋਂ ਰਵਾਨਾ ਹੋਇਆ ਸੀ, ਪਰ ਉਹ ਮੁੜ ਨਹੀਂ ਆਇਆ। ਉਸ ਨੂੰ ਇਸ ਗੱਲ ਦਾ ਡਾਢਾ ਝੋਰਾ ਹੈ। ਉਸ ਨੂੰ ਇਹ ਵੀ ਝੋਰਾ ਸੀ ਕਿ ਬਾਰਡਰ ਉੱਤੇ ਗਿਆ ਉਸ ਦਾ ਭਰਾ ਫੋਨ ਵੀ ਨਹੀਂ ਅਟੈਂਡ ਕਰਦਾ, ਕਿਉਂਕਿ ਉਸ ਨੂੰ ਖਦਸ਼ਾ ਸੀ ਕਿ ਗੱਲ ਕੀਤੀ ਤਾਂ ਪਰਿਵਾਰ ਵਾਲੇ ਘਰ ਆਉਣ ਨੂੰ ਨਾ ਕਹਿ ਦੇਣ। ਉਹ ਬੀਕੇਯੂ ਸਿੱਧੂਪੁਰ ਜਥੇਬੰਦੀ ਦਾ ਕਾਰਕੁਨ ਸੀ। ਜਥੇਬੰਦੀ ਵੱਲੋਂ ਘਰ ਦੀ ਕੰਧ ਤੇ ਟੰਗਿਆ ਸ਼ੁਭਕਰਨ ਦੀ ਫੋਟੋ ਵਾਲਾ ਬੋਰਡ ਵੀ ਇਸ ਗੱਲ ਦੀ ਹਾਮੀ ਭਰਦਾ ਹੈ। ਮ੍ਰਿਤਕ ਕਿਸਾਨ ਦੀ ਚਾਚੀ ਛਿੰਦਰਪਾਲ ਨੇ ਕਿਹਾ ਕਿ 9 ਮਹੀਨੇ ਪੇਟ 'ਚ ਪਾਲ ਕੇ ਪੁੱਤ ਨੂੰ ਜਨਮ ਦੇਣ ਸਮੇਂ ਪਰਿਵਾਰ ਦੇ ਅਨੇਕਾਂ ਸੁਪਨੇ ਹੁੰਦੇ ਹਨ, ਜੋ ਹੁਣ ਚੂਰ-ਚੂਰ ਹੋ ਗਏ ਹਨ। ਉਹਨਾਂ ਨੇ ਕਿਹਾ ਕਿ ਮੇਰਾ ਭਤੀਜਾ ਜਾਬਰ ਹਾਕਮਾਂ ਦੀ ਜਾਬਰ ਨੀਤੀਆਂ ਨੇ ਖਾ ਲਿਆ। ਪਰਿਵਾਰ ਨੇ ਇਹ ਵੀ ਦੱਸਿਆ ਕਿ ਸ਼ੁਭਕਰਨ ਸਿੰਘ ਦਾ ਸੁਪਨਾ ਸੀ ਕਿ ਉਹ ਛੋਟੀ ਭੈਣ ਗੁਰਪ੍ਰੀਤ ਕੌਰ ਦਾ ਚੰਗਾ ਵਿਆਹ ਕਰੇਗਾ, ਨਵਾਂ ਘਰ ਪਾਏਗਾ, ਪਰ ਇੱਕ ਵਾਰ ਤਾਂ ਸਭ ਕੁਝ ਅਧੂਰਾ ਹੀ ਰਹਿ ਗਿਆ। ਚੁੱਪ ਗੁੜੁੱਪ ਹੋਏ ਘਰ ਦੇ ਕੋਲੇ ਨਾਲ ਢੂਹ ਲਾਈ ਬੈਠਾ ਬਜ਼ੁਰਗ ਪਿਤਾ ਚਰਨਜੀਤ ਸਿੰਘ ਨੂੰ ਲੱਗ ਰਿਹਾ ਸੀ ਕਿ ਬੁੱਢੇ ਉਮਰ ਹੁਣ ਉਸ ਦੀ ਡਗੋਰੀ ਕੌਣ ਬਣੇਗਾ। ਜਵਾਨ ਧੀ ਬੇਗਾਨੇ ਘਰ ਤੋਰਨ ਦਾ ਵੱਡਾ ਬੋਝ ਵੀ ਚਰਨਜੀਤ ਦੇ ਚਿਹਰੇ ਉੱਤੇ ਉਦਾਸ ਕਰ ਰਿਹਾ ਸੀ। ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੀ ਮੰਗ ਸੀ ਕਿ ਪੰਜਾਬ ਸਰਕਾਰ ਸ਼ੁਭਕਰਨ ਸਿੰਘ ਨੂੰ ਸ਼ਹੀਦੀ ਐਲਾਨ ਕੇ 1 ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰੇ ਅਤੇ ਸ਼ਹੀਦ ਵਾਲੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ ਅਤੇ ਸਾਰੇ ਕਰਜ਼ੇ ਤੇ ਲੀਕ ਵੀ ਫੇਰੇ।